ਰੱਖੋ ਆ ਕੇ ਸਾਡੇ ਰਾਜੇ ਤੋਂ ਲਿਓ, ਬਿੱਲੇ ਤੋਂ ਮਿਲ
ਤਾਂ ਅਸੀਂ ਅੱਜ ਜਿਹੜੇ 5 4 5 4 ਜਿਹੜੇ ਖੇਡਣ ਵਾਲੇ ਰਹਿ ਗਏ, ਅੱਧੇ ਤੋਂ ਜ਼ਿਆਦਾ ਮੇਰੇ ਹੀ ਕੋਈ ਦੋਸਤ ਨੇ ਜੋ ਨਸ਼ਿਆਂ ਦੇ ਵਿੱਚ ਲੱਗ ਕੇ ਅੱਜ ਗਰਾਊਂਡ ਦੇ ਵਿੱਚ ਆਉਂਦੇ ਹੀ ਨਹੀਂ। ਉਹਨਾਂ ਨੇ ਕੀ ਕਰਿਆ, ਜਾਂ ਤਾਂ ਫਿਰ ਉਹ ਗਲਤ ਰਸਤਾ ਅਪਣਾਇਆ ਹੋਇਆ ਜੀ ਵੀ ਲੁੱਟ ਲਓ, ਖੋਹ ਲਓ, ਜਾਂ ਫਿਰ ਉਹ ਕੰਮ ਦੇ ਇਸ ਤਰ੍ਹਾਂ ਨਿਕਲਦੇ ਆ ਵੀ ਸ਼ਾਮ ਨੂੰ ਬਸ ਉਹਨੇ ਕੁ ਬਣ ਗਏ ਨਸ਼ੇ ਜੋਗੇ ਤੇ ਕਮਾ ਲਓ, ਉਧਰੋਂ ਮਾਂ।
ਨਾਹਲਪੁਰ ਦੇ ਆ, ਇਹਨਾਂ ਸਾਰੇ ਲੋਕਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਉਹ ਸਾਰੇ ਦੇ ਸਾਰੇ ਜਿੰਨੇ ਵੀ ਆ ਸਕਦੇ ਆ ਉਹ ਇੱਥੇ ਪਹੁੰਚਣ। ਤਾਂ ਕਾਫੀ ਵੱਡੀ ਮਾਤਰਾ 'ਚ ਲੋਕ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੈਕੰਡ, ਜਿਹੜਾ ਸਾਡਾ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਹਰ ਸਮੇਂ ਦੇਖਦੇ ਰਹਿੰਦੇ ਆ। ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈ, ਹਰ ਇੱਕ ਇੱਕ ਮਿੰਟ ਦੀ ਖਬਰ ਜਿਹੜੀ ਪੰਜਾਬ ਦੀ ਨਹੀਂ, ਭਾਰਤ ਦੀ ਨਹੀਂ, ਦੀਨ ਦੁਨੀਆ ਦੀ ਸਭ ਖਬਰ ਆ ਰਹੀ ਹੈ ਤੁਹਾਡੇ ਕੋਲ। ਨਸ਼ਿਆਂ ਦਾ ਪ੍ਰਕੋਪ ਸਾਡੇ ਇਕੱਲੇ ਪੰਜਾਬ 'ਚ ਹੀ ਨਹੀਂ, ਅਦਰ ਸਟੇਟਾਂ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੀ ਹੈ। ਬਟ ਨਹੀਂ, ਸਾਡਾ ਜਿਹੜਾ ਪੰਜਾਬ ਦਾ ਕਲਚਰ ਹੈ ਉਹ ਨਸ਼ਿਆਂ ਵਾਲਾ ਨਹੀਂ ਹੈ। ਹੋਰ ਲੋਕਾਂ ਦੀ ਅਸੀਂ ਗੱਲ ਨਹੀਂ ਕਰ ਸਕਦੇ, ਹੋਰ ਸਟੇਟਾਂ ਦੀ ਅਸੀਂ ਗੱਲ ਨਹੀਂ ਕਰ ਸਕਦੇ, ਹੋਰ
ਮਤਲਬ ਹੁਣ ਅਸੀਂ ਕ੍ਰਿਕਟ ਖੇਡਦੇ ਹਾਂ ਸਰ ਗਰਾਊਂਡ ਦੇ ਵਿੱਚ, ਪਿਛਲੀ ਸਾਈਡ ਆਈ ਸੀ ਜਦੋਂ ਪ੍ਰਧਾਨ ਜੀ ਸਾਡੇ ਕੋਲੇ ਆਏ ਨੇ ਫੌਜੀ ਬਾਈ, ਇਹਨਾਂ ਨੇ ਕਿਹਾ ਸਾਡੇ SHO ਆ ਰਹੇ, ਆਪਣੇ SHO ਸਾਹਿਬ ਆ ਰਹੇ ਨੇ ਜਿਹੜੇ ਨਿਊ ਇੱਥੇ ਆਏ ਨੇ। ਤੁਹਾਡਾ ਧੰਨਵਾਦ ਸਰ, ਸਾਡੇ ਕੋਲ ਤੁਸੀਂ ਆਏ। ਸਰ ਅਸੀਂ ਪਿੰਡ ਵੱਲੋਂ ਜਾਂ ਮੇਰੇ ਵੱਲੋਂ ਕਦੇ ਮੈਂ ਇੱਕ ਆਸ਼ਵਾਸਨ ਹੀ ਮੰਗ ਰਿਹਾ ਤੁਹਾਡੇ ਤੋਂ, ਮੈਂ ਕੋਈ ਤੁਹਾਨੂੰ ਉਹ ਨਹੀਂ ਕਹਿ ਰਿਹਾ ਕਿ ਮੈਂ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਸਰ ਇਨਫੋਰਮੇਸ਼ਨ ਦੇਣੀ ਸਾਡਾ ਹੱਕ ਹੋਊਗਾ। ਇਹ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇਵਾਂਗੇ, ਪਰ ਉਹਦੇ ਉੱਤੇ ਕਾਰਵਾਈ ਕਰਨੀ ਉਹਦਾ ਸਾਨੂੰ ਆਸ਼ਵਾਸਨ ਤੁਹਾਡੇ ਤੋਂ ਪੱਕਾ ਚਾਹੀਦਾ, ਕਿਉਂਕਿ ਜਦੋਂ ਸਰ ਕਾਰਵਾਈ ਨਹੀਂ ਹੁੰਦੀ ਤਾਂ ਇੱਕ ਜਿਹੜਾ ਅਸੀਂ ਕਰਦੇ ਹਾਂ ਹੱਲਾ ਬੋਲਦੇ ਹਾਂ ਕਿ ਹਾਂਜੀ ਇਹ ਚੀਜ਼ ਨੂੰ ਬੰਦ ਕਰੀਏ, ਜਦੋਂ ਉਹਦੀ ਕਾਰਵਾਈ ਨਹੀਂ ਨਾ ਹੁੰਦੀ ਤਾਂ ਉਹ ਦਿਲ ਨੂੰ ਵੀ ਠੇਸ ਪਹੁੰਚਦੀ ਹੈ, ਫਿਰ ਬੰਦਾ ਗਾਂਹ ਦਾ ਕਦਮ ਵੀ ਨਹੀਂ ਚੱਕ ਪਾਉਂਦਾ। ਇਹ ਰੀਜ਼ਨ ਸਭ ਤੋਂ ਵੱਡਾ ਆ ਕਿ ਜਦੋਂ ਕੋਈ ਬੰਦਾ ਅੱਗੇ ਜਾਂਦਾ ਹੈ, ਚਾਹੇ ਮੈਂ ਸਰ ਮੈਂ ਤਕਰੀਬਨ ਆਪਣੇ ਸਕੂਲ ਦੇ ਵਿੱਚ ਵੀ ਨਸ਼ਿਆਂ ਵਿਰੁੱਧ ਮੇਰੀਆਂ ਹਾਲੇ ਵੀ ਬਹੁਤ ਸਾਰੀਆਂ ਸਪੀਚਸ ਪਈਆਂ ਨੇ। ਮੈਂ ਸਰ ਕਾਲਜ ਦੇ ਵਿੱਚ ਵੀ ਸਪੀਚਸ ਦਿੱਤੀਆਂ ਨੇ ਕਿ ਨਸ਼ੇ ਨੂੰ ਬੰਦ ਕੀਤਾ ਜਾਏ। ਮੈਂ ਸ਼ੁਰੂ ਤੋਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ। ਮੈਂ ਇਨਫੋਰਮੇਸ਼ਨਾਂ ਵੀ ਕਈ ਦਿੱਤੀਆਂ, ਬਟ ਉਹਨਾਂ ਦੇ ਬਹੁਤ ਕਾਰਵਾਈ ਘੱਟ ਹੋਈ ਜਦੋਂ, ਤਾਂ ਉਤੋਂ ਪੈਰ ਨੂੰ ਪਿੱਛੇ ਪੁੱਟਣਾ ਪਿਆ। ਜੇ ਅੱਜ ਵੀ ਸਾਨੂੰ ਪ੍ਰਧਾਨ ਜੀ SHO ਸਾਹਿਬ, ਮੈਂ ਤੁਹਾਨੂੰ ਜਾਣਦੇ SHO ਸਾਹਿਬ ਨਵੇਂ ਆਏ ਨੇ, ਮੈਂ ਵਾਅਦਾ ਕਰਦਾ ਮੈਂ ਇਨਫੋਰਮੇਸ਼ਨ ਦਊਂਗਾ, ਮੈਂ ਇਨਫੋਰਮੇਸ਼ਨ ਦਊਂਗਾ ਤੁਹਾਨੂੰ। ਜੇ ਉਹਦੀ ਕਾਰਵਾਈ ਨਹੀਂ ਹੋਈ ਫਿਰ ਅੱਗੇ ਤੋਂ ਮੈਂ ਇਨਫੋਰਮੇਸ਼ਨ ਨਾ ਦਿੱਤੀ ਫਿਰ ਸਾਡਾ।
ਨਹੀਂ ਨਾਲ ਆ ਮੇਰੇ ਨਾਲ।
ਮੈਂ ਸਪੀਚ ਤਾਂ ਨਹੀਂ ਦਿੰਦਾ ਕਿਤੇ ਤੇ, ਪਰ ਸਰਕਾਰ ਨੇ ਹੁਣ ਭਗਵੰਤ ਮਾਨ ਜੀ ਮੁੱਖ ਮੰਤਰੀ ਨੇ ਆਪਣੇ ਚਲਾਈਆਂ ਉਹਨਾਂ ਸਕੀਮਾਂ ਬਾਈ, ਜਿਹੜਾ ਉਹਦਾ ਲਾਹਾ ਲਊਗਾ, ਫਾਇਦੇ ਚਲਾਉਣਗੇ। ਵੇਖੋ, ਇੱਕ ਤਾਂ ਉਹਨਾਂ ਨੇ ਇਲਾਜ ਫ੍ਰੀ ਕੀਤਾ ਹੋਇਆ, ਜਿੰਨਾ ਵੀ ਨਸ਼ਾ ਕੋਈ ਛੱਡਣਾ ਚਾਹੁੰਦਾ ਨਾ, ਉਹਦਾ ਇਲਾਜ ਬਿਲਕੁਲ ਫ੍ਰੀ ਆ। ਸਰਕਾਰ ਵੀ ਕਰਾਊਗੀ, ਜੇ ਪੁਲਿਸ ਦੇ ਥਰੂ ਕਰਨਾ ਪੁਲਿਸ ਵੀ ਕਰਾਊਗੀ ਜੀ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਸਰਕਾਰ ਉਹਦਾ ਪੂਰਾ ਸਪੋਰਟ ਵੀ ਕਰੂਗੀ, ਮਦਦ ਵੀ ਕਰੂਗੀ, ਪੁਲਿਸ ਵੀ ਮਦਦ ਕਰੂਗੀ। ਤੇ ਭਗਵੰਤ ਮਾਨ ਜੀ ਵੇਖੋ ਬਹੁਤ ਜ਼ੋਰ ਲੱਗੇ ਹੋਏ ਆ। ਆਪਾਂ ਮੇਨ ਮੁੱਦਾ ਆਪਾਂ ਨਸ਼ੇ ਦਾ ਹੀ ਆ ਜੀ। ਹਾਰ ਦਾ ਕਾਰਨ, ਪਾਰਟੀ ਦਾ ਕਾਰਨ ਹਾਰ ਦਾ ਹੀ ਬਣਿਆ ਵੀ ਨਸ਼ੇ ਦਾ ਕਾਰਨ। ਤੇ ਇਹ ਤੇ ਸਰਕਾਰ ਪੁਰਜ਼ੋਰ ਕੰਮ ਕਰ ਰਹੀ ਹੈ। ਸਰਕਾਰ ਦਾ ਸਾਥ ਦਿਓ ਭਗਵੰਤ ਮਾਨ ਜੀ ਦਾ। ਸਰਕਾਰ ਨੇ ਹੋਰ ਵੀ ਜਿਵੇਂ ਆ ਹਸਪਤਾਲਾਂ 'ਚ ਕੋਈ ਸਕੂਲ ਪੜ੍ਹਾਈ ਵਾਸਤੇ, ਜਿਵੇਂ ਬੱਚੇ ਨਸ਼ਾ ਕਰਕੇ
ਸਾਰੇ ਵੀ ਇੱਥੇ ਆਏ, ਜਿੰਨੇ ਵੀ ਬੱਚੇ ਮੇਰੇ ਹਾਣੀ, ਮੇਰੇ ਤੋਂ ਛੋਟੇ ਨੌਜਵਾਨ ਵੀਰ, ਮੇਰੇ ਤੋਂ ਵੱਡੇ ਬਜ਼ੁਰਗ, ਸਾਰਿਆਂ ਨੂੰ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ, ਬਲਾਕ ਪ੍ਰਧਾਨ ਝੰਡੇ ਵਾਲਾ।
ਕੁਲਦੀਪ ਜੀ, ਅੱਜ ਜਿਹੜਾ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਕੀ ਸ਼ੁਰੂ ਕੀਤੀ ਗਈ ਹੈ, ਆਪਣੇ ਪਿੰਡ ਤੋਂ ਸ਼ੁਰੂ ਕੀਤੀ ਹੈ, ਨਸ਼ੇ ਨੂੰ ਰੋਕਥਾਮ ਕਰਨ ਵਾਸਤੇ ਕਲਾਸਾਂ ਟਾਈਪ ਜਿਹੜੀ ਹੈਗੀ ਆ ਮੀਟਿੰਗ ਕੀਤੀ ਗਈ ਹੈ।
ਹਾਂਜੀ, ਸਾਨੂੰ ਜੀ ਬਹੁਤ ਚੰਗਾ ਲੱਗਾ ਜੀ। ਸਾਡੇ ਨਵੇਂ SHO ਸਾਹਿਬ ਆਏ ਜਨਕਰਾਜ ਜੀ, ਇਹਨਾਂ ਡਿਸਕਸ ਕੀਤੀ ਪਿੰਡ ਦੇ ਸਾਰਿਆਂ ਦੀ, ਸਮੁੱਚਾ 4-5 ਪਿੰਡ ਈਵਨਿੰਗ 4-5 ਜਿਹੜੇ ਨੇੜੇ ਨੇੜੇ ਪਿੰਡ ਸਾਰੇ ਬੁਲਾਏ ਗਏ ਆ। ਪਿੱਛੇ ਆਪਣੇ ਗਰਾਊਂਡ ਆ ਜੀ, ਸਕੂਲ ਦੇ ਵਿੱਚ ਖੜੇ ਆ ਅਸੀਂ। ਗਰਾਊਂਡ ਦੇ ਵਿੱਚ ਬੱਚੇ ਵੀ ਸਾਰੇ ਆਏ, ਬਹੁਤ ਸੋਹਣੇ ਬਹਿ ਕੇ ਡਿਸਕਸ ਕੀਤੀ ਗਈ ਆ ਨਸ਼ਿਆਂ ਪ੍ਰਤੀ, ਜਿਹੜੇ ਕਿ ਸਾਡੇ ਪਿੰਡ ਦਿਆਂ ਨੇ ਸਾਰਿਆਂ ਨੇ ਅੱਗੇ ਹੋ ਕੇ ਇਹ ਚੀਜ਼ ਨੂੰ ਜਿਹੜੀ ਅੱਗ ਬਾਲ ਰਹੀ ਅੱਜ ਨਸ਼ੇ ਦੀ ਦਲਦਲ ਦੀ ਬਹੁਤ ਜ਼ਿਆਦਾ ਬਾਲ ਘਰ ਘਰ ਪਹੁੰਚਣ ਵਾਲੀ ਗੱਲ ਹੋਈ ਪਈ ਹੈ, ਤੇ ਇਹਦੇ ਪ੍ਰਤੀ ਸਾਰੇ ਲੋਕਾਂ ਨੇ ਪੂਰਾ ਹਾਂ ਚ ਹੰਗਾਰਾ ਭਰਿਆ ਤੇ ਸਾਰਿਆਂ ਨੇ ਡਿਸਕਸ ਕੀਤੀ। SHO ਸਾਹਿਬ ਨੇ ਬਹੁਤ ਵਧੀਆ ਕਲਾਸ ਲਈ, ਸਾਰੀਆਂ ਗੱਲਾਂ ਬਹਿ ਕੇ ਸੁਣੀਆਂ ਤੇ ਉਹਨਾਂ ਨੂੰ ਸਾਰੇ ਲੋਕਾਂ ਨੇ ਫੋਲੋ ਵੀ ਕੀਤਾ ਇਹ ਗੱਲਾਂ ਨੂੰ। ਤੇ ਸਾਨੂੰ ਉਮੀਦ ਆ ਜਿਵੇਂ ਸਾਡੇ ਪਿੰਡ ਤੋਂ ਅੱਜ ਪਹਿਲੇ ਦਿਨ ਤੋਂ ਇਹ ਸਟਾਰਟ ਹੋਇਆ ਤੇ ਸਮੁੱਚੇ ਪੰਜਾਬ ਹੀ ਐਵੇਂ ਸਾਥ ਦਊਗਾ। ਤੇ ਕਿਉਂਕਿ ਇਕੱਲਾ ਪੁਲਿਸ ਪ੍ਰਸ਼ਾਸਨ ਹੀ ਇਹਨੂੰ ਰੋਕ ਨਹੀਂ ਸਕਦਾ, ਇਹਨੂੰ ਆਪਾਂ ਨੂੰ ਨਾਲ ਕੰਟਰੋਲ ਕਰਾਉਣਾ ਪੈਣਾ ਸਾਰਿਆਂ ਨੂੰ। ਤੇ ਮੈਂ ਹੱਥ ਜੋੜ ਕੇ ਸਮੁੱਚੇ ਪੰਜਾਬ ਨੂੰ ਬੇਨਤੀ ਕਰਦਾ ਕਿ ਜਿਵੇਂ ਸਰਕਾਰ ਭਗਵੰਤ ਮਾਨ ਜੀ ਨੇ ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਨਸ਼ੇ ਤੋਂ ਮੁਕਤ ਕਰਨ ਵਾਸਤੇ, ਤੇ ਆਪਣਾ ਹੀ ਫਰਜ਼ ਬਣਦਾ ਕਿ ਘਰ ਘਰ ਦਾ ਬਿਨਾਂ ਕਿਸੇ ਡਰ ਤੋਂ ਝਿਜਕ ਤੋਂ ਉਹਨੂੰ ਆਪਾਂ ਇਸ ਚੀਜ਼ ਤੋਂ ਹਟਾਈਏ, ਕਿਉਂਕਿ ਆਪਣੇ ਬੱਚੇ ਜਿਹੜੇ ਗਲਤ ਰਾਹ ਤੇ ਤੁਰੇ ਆ, ਬਿਨਾਂ ਕੁੱਟਣ ਮਾਰ ਤੋਂ ਆਪਾਂ ਉਹਨਾਂ ਨੂੰ ਸਮਝਾਈਏ, ਉਹਨਾਂ ਦੀਆਂ ਕਲਾਸਾਂ ਲਾਈਏ, ਉਹਨਾਂ ਨੂੰ ਦੱਸੀਏ ਵੀ ਆਹ ਚੀਜ਼ ਮਾੜੀ ਆ, ਤੁਹਾਡੀ ਸਹੀ ਆ। ਜਿਹੜੇ ਇਹ ਚੀਜ਼ ਖੁੱਭ ਚੁੱਕੇ ਆ ਉਹਨਾਂ ਨੂੰ ਮੈਡੀਕਲ ਸਹੂਲਤ ਮਿਲੇ। ਜਿਹੜੇ ਇੰਨੇ ਪਹਿਲੇ ਸਟੇਜ ਤੇ ਸੁਧਰਦੇ ਉਹ ਬਾਹਲੀ ਚੰਗੀ ਗੱਲ ਆ, ਜਿਹੜੇ ਨਹੀਂ ਸੁਧਰਦੇ ਉਹਨਾਂ ਨੂੰ ਕੈਂਪ ਵਗੈਰਾ ਛੱਡ ਕੇ ਸੁਧਾਰਿਆ ਜਾਵੇ, ਕਿਉਂਕਿ ਉਹ ਇਹ ਖੂਹ ਦੇ ਵਿੱਚ ਦਲਦਲ ਦੇ ਵਿੱਚ ਡਿੱਗ ਚੁੱਕੇ ਆ ਤੇ ਇਹਦੇ ਚੋਂ ਨਿਕਲਣਾ ਆਪਾਂ ਸਾਰਿਆਂ ਇੱਕ ਦੂਜੇ ਸਾਥ ਦੇ ਕੇ ਕੱਢ ਸਕਦੇ, ਨਾ ਕਿ ਕਿਸੇ ਨੂੰ ਲੜ ਕੇ ਕੁੱਟ ਮਾਰ ਕੇ ਨਹੀਂ ਕੱਢ ਸਕਦੇ, ਸਮਝਾ ਕੇ ਕੱਢ ਸਕਦੇ।
SHO ਸਾਹਿਬ ਨੇ ਤੁਹਾਡੇ ਕੋਲ ਕਿਸ ਚੀਜ਼ ਦੀ ਆਸ ਮੰਗੀ ਹੈ?
ਸਾਨੂੰ ਜੀ ਉਹਨਾਂ ਨੇ ਜਿਵੇਂ ਹੁਣ ਨਸ਼ਾ ਕਰਦੇ ਆ ਜਾਂ ਪਿੰਡਾਂ ਦੇ ਵਿੱਚ ਆਮ ਹੀ ਹੋਇਆ ਪਿਆ ਵੀ ਕਈ ਬਜ਼ੁਰਗਾਂ ਨੂੰ ਸਰਕਾਰ ਨੇ ਗੋਲੀਆਂ ਲਾਈਆਂ, ਉੱਥੇ ਜਾਅਲੀ ਹੋਰ ਬੰਦੇ ਨਾਲ ਖੜਾ ਕੇ ਉਹਨਾਂ ਦੇ ਕਾਟਾਂ ਤੇ ਗੋਲੀਆਂ ਹੋਰ ਮੰਗੀਆਂ ਜਾਂਦੀਆਂ ਤੇ ਪਿੰਡ ਦੇ ਵਿੱਚ ਬੱਚਿਆਂ ਨੂੰ ਸੇਲ ਕੀਤੀਆਂ ਜਾਂਦੀਆਂ ਜਾਂ ਕੰਮ ਵਾਲਿਆਂ ਨੂੰ ਸੇਲ ਕੀਤੀਆਂ ਜਾਂਦੀਆਂ। ਇਹਦੇ ਤੇ ਪ੍ਰਤੀ ਸਾਡੇ ਨਾਲ ਪੂਰਾ ਖੜਨ ਦਾ ਵਿਸ਼ਵਾਸ ਦਵਾਇਆ ਐਸਐਚਓ ਸਾਹਿਬ ਨੇ ਤੇ ਅਸੀਂ ਉਹਨਾਂ ਨੂੰ ਦਵਾਇਆ ਨਾਲ ਖੜਾਂਗੇ, ਕਿਉਂਕਿ ਇਹੀ ਗੋਲੀਆਂ ਗੱਪਿਆਂ ਦੇ ਜਦੋਂ ਪੈਸੇ ਨਹੀਂ ਮਿਲਦੇ ਤੇ ਇਹ ਲੁੱਟਾਂ ਖੋਹਾਂ ਹੁੰਦੀਆਂ। ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦਾ ਧੀ ਪੁੱਤ ਦਾ, ਕਿਉਂਕਿ ਹੁਣ ਜਿਹੜਾ ਜਮਾਨਾ ਇੱਕ ਧੀ ਪੁੱਤ ਹੀ ਆ, ਹਰ ਇੱਕ ਕੋਲੇ ਇੱਕ ਜਾਂ ਦੋ ਬੱਚੇ ਆ, ਉਹ ਵੀ ਗਲਤ ਸੰਗਤ ਦੇ ਵਿੱਚ ਪਏ ਹੋਏ ਆ। ਜੇ ਉਹਨਾਂ ਨੂੰ ਆਪਾਂ ਸੁਧਾਰਨਾ ਤੇ ਆਪਾਂ ਨੂੰ ਸਮੁੱਚੇ ਪਿੰਡਾਂ।